ਭਗਤੋ, ਭੰਡਾਰਾ ਛਕ ਕੇ ਜਾਇਓ। ਜਿਹੜੇ ਮੇਰੇ ਵੀਰ ਨੇ ਜੂਠ ਨਹੀਂ ਛਕਣੀ, ਆਪਣਾ ਉਹਨਾਂ ਦਾ ਰਾਸ਼ਨ ਪਾਓ ਜਿੰਨਾ ਖਾ ਸਕਦੇ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਜਿੱਥੇ ਜਗ੍ਹਾ ਮਿਲਦੀ ਹੈ, ਸਾਈਡ ਤੇ ਹੋ ਕੇ ਰਾਸ਼ਨ ਖਾਓ, ਲੰਗਰ ਛਕ ਲਓ। ਕਿਸੇ ਵੀਰ ਨੇ ਮੈਂ ਇਹਦੇ ਪੁੱਛਿਆ ਦੇ ਇੱਧਰ ਜੂਠੇ ਬਰਤਨ ਸਾਫ਼ ਕਰ ਰਹੇ ਆ, ਉਹਨਾਂ ਦੇ ਕੋਲ ਰੱਖ ਦਿਓ। ਆਜੋ ਭਗਤ ਜੀ, ਗੱਡੀ ਸਾਈਡ ਤੇ ਲਾ ਕੇ ਆਜੋ, ਗੱਡੀ ਸਾਈਡ ਤੇ ਲਾ ਕੇ ਆਜੋ ਭਗਤ ਜੀ, ਆਜੋ। ਆਪਣੇ ਜੁੱਤੀਆਂ ਪਾ ਕੇ ਰੱਖਣੀਆਂ, ਆਪਣੇ ਸਮਾਨ ਦਾ ਆਪ ਖਿਆਲ ਰੱਖਣਾ। ਆ ਜਾਓ ਅੰਦਰ, ਆ ਸਾਈਡ ਤੇ ਰਸਤਾ ਦੇ ਦਿਓ ਵੀਰ।
ਜਿਹੜਾ ਸਾਡਾ ਹਰ ਸਾਲ ਦੀ ਤਰ੍ਹਾਂ ਕਾਇਨਾਤ ਚੌਕ ਦੇ ਦੁਕਾਨਦਾਰ ਭਾਈ ਇਕੱਠੇ ਹੋ ਕੇ ਲਾਉਂਦੇ ਆ। ਉਹ ਸਾਡੇ ਇੱਕ ਸੇਵਾਦਾਰ ਆੜ੍ਹਤੀ ਨੇ, ਉਹ ਨਾਲ ਤੇ ਆਪਣਾ ਰਿੰਕੂ ਪ੍ਰਧਾਨ ਜੀ ਸਾਡੇ ਨਾਲ ਨੇ ਤੇ ਸਾਰੇ ਸਾਡੇ ਕਾਇਨਾਤ ਚੌਕ ਦੇ ਦੁਕਾਨਦਾਰ ਭਾਈ ਇਕੱਠੇ ਹੋ ਕੇ ਲਗਾਉਂਦੇ ਆ। ਜਿਹੜਾ ਚੌਂਤੀਵਾਂ ਭੰਡਾਰਾ ਇਸੀ ਜਗ੍ਹਾ ਲਗਾਇਆ ਜਾਂਦਾ ਹੈ। ਪਹਿਲਾਂ ਅੱਠਵੇਂ ਵਾਲੇ ਦਿਨ ਲਗਾਇਆ ਜਾਂਦਾ ਸੀ। ਅੱਠਵੇਂ ਵਾਲੇ ਦਿਨ ਰਸ਼ ਘੱਟ ਹੁੰਦੇ ਭਗਤਾਂ ਦਾ, ਇਸ ਕਰਕੇ ਅਸੀਂ ਬਦਲ ਕੇ ਪਹਿਲੇ ਲੈ ਕੇ ਕਰ ਜੈਕਾਰਾ ਮਾਤਾ ਮਹਾਮਾਈ ਦਾ ਬੋਲ।